ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਿਵਾਦ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ, ਜੋ ਕਿ ਗਾਇਕ ਬੀਰ ਸਿੰਘ ਤੋਂ ਸੰਬੰਧਿਤ ਹੈ। ਪਰ ਉਸ ਵਿਵਾਦ ਦੇ ਵਿੱਚ ਜੋ ਦੱਸਿਆ ਜਾ ਰਿਹਾ ਹੈ, ਉਸ ਵਿੱਚ ਦੋਸ਼ੀ ਇਕੱਲਾ ਬੀਰ ਸਿੰਘ ਹੀ ਹੈ ਕਿ ਹੋਰ ਵੀ ਨੇ? ਭਾਸ਼ਾ ਵਿਭਾਗ ਵੱਲੋਂ ਜਿਹੜਾ ਪ੍ਰੋਗਰਾਮ ਕਰਾਇਆ ਗਿਆ, ਉਹ ਸ਼ਹੀਦੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਮ ਤੇ ਕਰਾਇਆ ਗਿਆ ਸੀ। ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਸੀ, ਸ਼ਹੀਦੀ ਸ਼ਤਾਬਦੀ, ਸੌਰੀ, ਸ਼ਹੀਦੀ ਸ਼ਤਾਬਦੀ ਮਨਾਈ ਜਾ ਰਹੀ ਸੀ, ਪਰ ਉੱਥੇ ਹੀ ਬੀਰ ਸਿੰਘ ਵੱਲੋਂ ਗਾਣੇ ਗੀਤ ਗਾ ਕੇ ਲੋਕਾਂ ਨੂੰ ਨਚਾਇਆ ਗਿਆ। ਆਪਾਂ ਲੋਕ ਹੀ ਕਹਾਂਗੇ, ਸੰਗਤ ਨਹੀਂ ਕਹਾਂਗੇ, ਕਿਉਂਕਿ ਸੰਗਤ ਹੋਵੇ ਤਾਂ ਬੈਠ ਕੇ ਗੁਰੂ ਦਾ ਕੀਰਤਨ ਸੁਣਦੀਆਂ ਨੇ, ਗੁਰੂ ਦੀ ਗੱਲ ਸੁਣਦੀਆਂ ਨੇ, ਪਰ ਉੱਥੇ ਨੱਚਣ ਵਾਲੇ ਸਾਰੇ ਹੀ ਬੈਠੇ ਹੋਏ ਲੋਕ ਹੀ ਸੀ। ਮੈਂ ਇਹ ਦੱਸਣਾ ਚਾਹਾਂਗਾ ਇੱਥੇ ਕਿ ਦੋਸ਼ੀ ਇਕੱਲਾ ਬੀਰ ਸਿੰਘ ਨਹੀਂ, ਦੋਸ਼ੀ ਉੱਥੇ ਬੈਠੇ ਹੋਏ ਜਿਹੜੇ ਅਧਿਕਾਰੀ ਸੀ, ਦੋਸ਼ੀ ਉਹ ਵੀ ਸੀ ਜਿਹੜੇ ਨੱਚ ਰਹੇ ਸੀ, ਦੋਸ਼ੀ ਉਹ ਵੀ ਸੀ ਜਿਹੜੇ ਸਾਹਮਣੇ ਬਹਿ ਕੇ ਇਹ ਸਭ ਕੁਝ ਵਰਤਾਰਾ ਦੇਖ ਰਹੇ ਸੀ। ਬੀਰ ਸਿੰਘ ਨੇ ਮਾਫੀ ਮੰਗੀ ਆ, ਕਹਿੰਦਾ ਮੈਨੂੰ ਤਾਂ ਕੁਝ ਪਤਾ ਹੀ ਨਹੀਂ ਸੀ ਪਿੱਛੇ ਕੀ ਹੋ ਰਿਹਾ, ਕੀ ਸੀ ਪਿੱਛੇ, ਇੱਕ ਬੋਰਡ ਕਿਹੜਾ ਲੱਗਾ ਹੋਇਆ ਸੀ, ਮੈਂ ਤੇ ਆਸਟ੍ਰੇਲੀਆ ਤੋਂ ਆਇਆ, ਮੈਨੂੰ ਮਾਫ ਕਰ ਦਿਓ, ਮੈਂ।